ਰਾਣਾ ਨਨਵੀਰ ਦੇ ਨਾਂ ਤੇ ਪੰਜ ਸੌ ਬੂਟੇ।
ਪੰਜ ਸੌ ਬੂਟਾ।
ਨਹੀਂ, ਬਸ ਕਲਾ ਤੁਸੀਂ ਦੀਪ ਢਿੱਲੋਂ ਬੋਲਣਾ।
ਕੱਲਾ ਦੀਪ ਢਿੱਲੋਂ।
ਗੁਜਰ ਨਜ਼ਰ ਦੇ ਬੂਟੇ ਬਸ।
ਗੁਰਨਜ਼ਰ।
ਗੁਜਰ ਨਜ਼ਰ।
ਗੁਜਰ ਨਜ਼ਰ। ਹੱਸ ਗਏ ਹੀ ਹੀ ਹੀ। ਪੂਰਾ ਪ੍ਰਭਜੋਤ ਸਿੰਘ ਦੇ ਨਾਂ ਤੇ ਬੂਟਾ ਲਾ ਰਹੇ।
ਪੂਰਾ ਪ੍ਰਭਜੋਤ ਸਿੰਘ ਦੇ ਨਾਂ ਤੇ ਬੂਟਾ ਲਾ ਰਹੇ।
ਨਹੀਂ ਨਹੀਂ, ਕੱਲਾ ਪ੍ਰਭਜੋਤ ਸਿੰਘ।
ਕੱਲਾ ਪ੍ਰਭਜੋਤ ਸਿੰਘ ਦੇ ਨਾਂ ਤੇ ਬੂਟਾ ਲਾ ਰਹੇ ਜੀ।
ਕੱਲਾ ਹੀ ਬੋਲਣਾ।
ਜੈ ਸਿੰਘ।
ਜੈ ਸਿੰਘ, ਜੈਜ਼ਮ।
ਜੈ ਸਿੰਘ।
ਜੈਜ਼ਮ ਸ਼ਰਮਾ।
ਸ਼ਰਮਾ।
ਜੈ।
ਰਾਣਾ ਨਨ ਰਨ ਰਣਵੀਰ ਨਹੀਂ ਆਂਦਾ ਮੈਨੂੰ।
ਰਣਵੀਰ ਆ ਦੇਖੋ, ਆ ਤਾਂ ਗਿਆ।
ਨਨਵੀਰ।
ਤੀਰਥ ਸਿੰਘ ਆਲੂ ਵਾਲੀਆ ਦੇ ਨਾਂ ਤੇ ਪੰਜ ਸੌ ਬੂਟਾ ਲਗਾ ਰਹੇ ਜੀ।
ਆਲੂ ਵਾਲੀ। ਵਾਲੀਆ। ਪੰਜ ਸੌ ਹਾਂ, ਐ ਬੋਲਣਾ।
ਹਰਤੀਰਥ ਸਿੰਘ ਦੇ ਨਾਂ ਤੇ ਆਲੂ ਵਰਕ ਦੇ ਨਾਂ ਤੇ ਬੂਟਾ ਲਗਾ ਰਹੇ ਆ ਜੀ।
ਦੁਬਾਰਾ ਜੀ।
ਹਰਤੀਰਥ ਸਿੰਘ ਦੇ ਨਾਂ ਤੇ ਜੀ, ਆਲੂ ਵਾਲੇ ਦੇ ਨਾਂ ਤੇ ਬੂਟਾ ਲਗਾ ਰਹੇ ਜੀ।
ਨਿੰਮੋ ਦੇ ਨਾਂ ਤੇ ਪੰਜ ਸੌ ਬੂਟਾ ਬਾਈ। ਆਏ ਹਾਏ।
ਥ੍ਰੀ।
ਨਿੰਮੋ।
ਨਿਮਰਤ ਖੈਰਾ।
ਨਿਮਰਤ ਖੈਰਾ ਦੇ ਪੰਜ ਸੌ ਬੂਟਾ ਕਹਦੇ।
ਬਾਰਬੀ ਨਾਮ ਮਾਨ ਤੇ ਨਾਮ ਤੇ ਪੰਜ ਸੌ।
ਹਾਂਜੀ।
ਬਾਰਬੀ ਨਾਮ ਮਾਨ ਤੇ ਪੰਜ ਸੌ ਬੂਟਾ।
ਇੱਕ ਮਿੰਟ, ਉਹ ਲੈ ਕੇ ਵੈਸੀ ਹੋਰ ਚੰਗੀ ਤਰ੍ਹਾਂ ਹੱਸਣਾ। ਆ ਤਾਂ ਖੰਗ ਰਹੇ ਹੋ।
ਆਪਾਂ ਗੱਲਾਂ ਕਰੀਏ ਅਲ ਬੈਦਾ, ਆਪਾਂ ਬੂਟੇ ਲਾਈਏ, ਸਾਵੇਂ ਬੈਠੀਏ।
ਕਰਿਓ।
ਝਾਤ।
ਉਹ ਦੇਖੋ, ਉਹ ਵੀ ਆ ਗਿਆ ਝਾਤ।
ਮੈਂ ਹੁਣ ਠੋਸਾ ਦੇ ਮੈਂ।
ਠੋਸਾ।
ਬਾਗ ਲਵਾਉਣੀ ਆ, ਬੂਟਾ ਲਵਾਉਣੀ ਆ, ਜੋਟੀ ਪਾ ਕੇ ਲੰਘ ਵੇ, ਬਦਲਾ ਦੇ ਵਈਆ ਤੇਰੇ ਅੱਗੇ ਵੰਗਵੇ, ਬਦਲਾ ਦੇ ਵਈਆ।
ਟੀਵੀ ਲਾ ਕੇ ਦੇਖਦੇ ਹੋਣੇ।
ਨਹੀਂ ਪੁੱਤ, ਕੰਮ ਦੇਖਦੇ ਸੀ ਟੀਵੀ ਤੇ। ਬੁੜੀਆਂ ਨੂੰ ਕਿਹੜਾ ਟੀਵੀ ਦੇਖਣ ਦਿੰਦਾ?
ਨਹੀਂ।
ਤੁਹਾਡੇ ਵਰਗੇ ਆਪ ਨਹੀਂ ਟੀਵੀ ਮੂਹਰੇ ਉੱਠਦੇ।
ਅੱਛਾ, ज्योतिका जी।
ज्योतिका, मैं ज्योति जी का नाम के पौधा।
ज्योति की, ज्योतिका।
ज्योतिका, ज्योति।
ज्योतिका जी के नाम पर मैं बूटा ला रहा हूँ।
जा
काते ला रहा हूँ।
ਮੈਂ ਜਾਣਦੀ।
ਨਿਊ ਕਹਿ ਮਾਰੀ ਮੱਝਾਂ ਖੜੀਆਂ ਬਾਹਰ, ਗਾਂ ਭੁੱਖੀ ਮਰ ਰਹੀਆਂ ਇਹਨਾਂ ਦੀਆਂ।